ਪਰੇ ਪਰੇ।
ਓ ਯਾਰ, ਆ ਕੋਈ ਗੱਲ ਆ? ਇਹ ਕੋਈ ਗੱਲ ਆ? ਥਾਣੇ ਵਾਲੇ ਵੀ ਇਹਨੇ ਇੰਸਪੈਕਟਰ ਨੇ ਇਦਾਂ ਕੀਤਾ। ਹੱਦ ਹੋ ਗਈ ਆ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਦਾ ਬੇੜਾ ਹੀ ਗਰਕ। ਪੰਜਾਬ ਸਰਕਾਰ ਧੱਕੇ ਕਰਨ ਵਾਲੀ ਦਾ ਰਵੇ ਕੱਖ ਨਾ। ਆਪਣੇ
ਇੱਕ ਮਿੰਟ ਯਾਰ, ਉਹ ਲੰਘਣ ਦਿਓ। ਅੱਸੀ ਸਾਲ ਦਾ ਬੰਦਾ
ਆਰਾਮ ਨਾਲ, ਆਰਾਮ ਨਾਲ।
ਆ ਵੇਖੋ ਡੀਆਈਜੀ ਸਾਹਿਬ ਨੇ ਦੇਵੀ ਦਾਸਪੁਰ ਭਰੋਸਾ ਦਵਾਇਆ, ਭਰੋਸਾ ਟੁੱਟਦਾ ਆ। ਪ੍ਰਸ਼ਾਸਨ ਵੱਲੋਂ ਦਵਾਇਆ ਭਰੋਸਾ ਦੇਵੀ ਦਾਸਪੁਰ ਰੇਲਵੇ ਟਰੈਕ ਤੇ ਇੱਕ ਵਾਰੀ ਨਹੀਂ, ਅਨੇਕਾਂ ਵਾਰੀ। ਪੰਜਾਬ ਸਰਕਾਰ ਮੁੱਕਰੀ ਆ, ਪੰਜਾਬ ਸਰਕਾਰ ਭੱਜੀ ਆ। ਆ ਜਿਹੜੀ ਮਾਨ ਦੀ ਸਰਕਾਰ ਆ, ਜਿਹੜੀ ਕਹਿੰਦੀ ਸੀਗੀ ਬੱਚੇ ਕੋਠਿਆਂ ਚੋਂ ਨਿਕਲੂਗੀ, ਲੋਕਾਂ ਦੀ ਸਰਕਾਰ ਹੋਊਗੀ, ਲਗਾਤਾਰ ਲੋਕਾਂ ਦਾ ਧਰੋਹ ਕਮਾਇਆ ਜਾ ਰਿਹਾ ਆ। ਲੋਕਾਂ ਦੀਆਂ ਜ਼ਮੀਨਾਂ ਧੱਕੇ ਨਾਲ ਖੋਹੀਆਂ ਜਾ ਰਹੀਆਂ ਆ। ਪ੍ਰਸ਼ਾਸਨ ਜਿਹੜਾ ਜ਼ਬਰ ਤੇ ਉਤਰਿਆ ਆ, ਪ੍ਰਸ਼ਾਸਨ ਜ਼ਬਰ ਤੇ ਉਤਰਿਆ ਆ। ਮਾਵਾਂ ਧੀਆਂ ਨੂੰ ਰੋਲਿਆ ਗਿਆ, ਬਜ਼ੁਰਗਾਂ ਨੂੰ ਧੱਕੇ ਮਾਰੇ ਗਏ ਆ। ਇੱਥੇ ਲਗਾਤਾਰ ਡਟ ਕੇ ਵਿਰੋਧ ਕੀਤਾ ਗਿਆ ਆ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮਾਨ ਦੀ ਸਰਕਾਰ ਮੁਰਦਾਬਾਦ! ਲਾਣਾ ਮੁਰਦਾਬਾਦ!
ਬਾਬਾ ਜੀ, ਕੀ ਕਹਿਣਾ ਤੁਹਾਡਾ? ਬਾਬਾ ਜੀ, ਕੀ ਕਹਿਣਾ ਤੁਹਾਡਾ?
ਬਿਲਕੁਲ ਪ੍ਰਸ਼ਾਸਨ ਧੱਕਾ ਕਰਨ ਡਿਆ ਜੀ, ਨਹੀਂ ਪੈਸਾ ਦਿੱਤਾ ਕਿਸਾਨਾਂ ਨੂੰ। ਉਹਦੇ ਵਾਸਤੇ ਕਿਸਾਨ ਇਕੱਠੇ ਹੋਏ ਵੀ ਸਾਡੇ ਖਾਤੇ 'ਚ ਪੈਸੇ ਪਾ ਦਿਓ ਤੇ ਸਾਡੀ ਜ਼ਮੀਨ ਲੈ ਲਓ, ਪਰ ਕੋਈ ਪ- ਪੈਸਾ ਨਹੀਂ ਪਿਆ।
ਹੁਣ ਇਹ ਪੁਲਿਸ ਤੁਹਾਨੂੰ ਕਿੱਥੇ ਖੜ ਰਹੀ ਗ੍ਰਿਫਤਾਰ ਕਰਕੇ?
ਕੋਈ ਪਤਾ ਨਹੀਂ ਸਾਨੂੰ ਕਿੱਥੇ ਕਰ ਰਹੀ ਆ। ਡਾਂਗ ਵੜਨ ਲਈ ਆ ਤੇ ਪਿੱਛੇ ਬਾਕੀ ਆ ਗੱਡੀ 'ਚ ਲੱਦ ਲਏ ਆ ਬੰਦੇ ਕੁਝ, ਇਸ ਗੱਡੀ 'ਚ ਸਾਨੂੰ ਕਹਿੰਦੇ ਵੀ ਇਸ ਗੱਡੀ 'ਚ ਬਹਿ ਜਾਓ। ਕੋਈ ਪਤਾ ਨਹੀਂ ਕਿੱਥੇ।
ਕਿਹੜੀ ਜਥੇਬੰਦੀ ਆ ਤੁਹਾਡੀ?
ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਆ ਜੀ।
ਇਹਨੂੰ ਗੋਲੀ ਮਾਰੋ, ਗੋਲੀ ਮਾਰੋ, ਗੋਲੀ। ਇਹ ਬੱਸ ਗਾੜੀ ਕਿਸਾਨਾਂ ਨੂੰ ਆਰਡਰ ਦਿੰਦਾ, ਇਹਨੂੰ ਗੋਲੀ ਮਾਰੋ ਖਾਨਪੁਰ ਨੂੰ। ਐਸਐਚਓ ਸਾਹਿਬ, ਇਹਨੂੰ ਗੋਲੀ ਮਾਰੋ, ਇਹਦੇ ਗੋਲੀ ਮਾਰੋ, ਗੋਲੀ ਇਹਦੇ ਸਿਰ 'ਚ ਡਾਂਗ ਮਾਰੋ। ਕਿੱਦਾਂ?
ਧੱਕੇਸ਼ਾਹੀ ਵੇਖੋ ਪੁਲਿਸ ਪ੍ਰਸ਼ਾਸਨ ਦੀ, ਆਗੂਆਂ ਦੇ ਨਾਲ ਬਦਤਮੀਜ਼ੀ ਕੀਤੀ ਜਾ ਰਹੀ ਆ, ਆਗੂਆਂ ਦੇ ਨਾਲ ਬਦਤਮੀਜ਼ੀ ਕੀਤੀ ਜਾ ਰਹੀ ਆ ਮੁਲਾਜ਼ਮਾਂ ਵੱਲੋਂ। ਤੇ ਵੇਖੋ ਸੀਨੀਅਰ ਆਗੂਆਂ ਦੇ ਨਾਲ ਬਦਤਮੀਜ਼ੀ ਕੀਤੀ ਜਾ ਰਹੀ, ਸੀਨੀਅਰ ਆਗੂਆਂ ਦੇ ਨਾਲ।
ਸਾਰਾ ਐਸਐਸਪੀ ਸ਼ਰਮਾ ਦੀ ਕਮਾਂਡ 'ਚ ਕੋਈ ਗੱਲ ਨਹੀਂ। ਉਹ ਤੇਰਾ ਫੋਨ ਖੋਣਾ ਹੀ ਉਹਨਾਂ ਨੇ। ਉਹਨੇ ਕਹਿੰਦੇ ਨਹੀਂ ਖੋਲਣ ਦੇ ਹੁਣ, ਅੱਜ ਮੈਂ ਵੇਖ ਲਾਂ ਕਿਹੜਾ ਖੜਾ ਚੱਲਿਆ।
ਤੁਸੀਂ ਇੱਥੇ ਵਿੱਚ ਉੱਤੋਂ ਥੋੜਾ ਚੱਲੇ।
ਉਹ ਨਹੀਂ ਪੈਂਦਾ ਲੱਗਾ, ਕੋਈ ਨਹੀਂ।
ਵੇਖੋ ਸ਼ੈਨਕ ਬਾਲ
ਪਾਦੇ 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 ਸਾਰੇ।
ਆ ਵੇਖੋ ਮੁਲਾਜ਼ਮਾਂ ਦੀ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹਨਾਂ ਦੇ ਨਾਲ ਐਨੂੰ
ਆ ਵੇਖੋ ਕੀ ਹੋ ਰਿਹਾ।
ਆ ਵੇਖੋ, ਆ ਵੇਖੋ, ਆ ਤਰੀਕਾ ਵੇਖੋ।
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਦੇ ਨਾਲ ਜ਼ਮੀਨਾਂ ਰਕਵਾ ਇਹ ਕਿਸਾਨਾਂ ਨੂੰ ਜਿਹੜਾ ਵਾ।
ਬਜ਼ੁਰਗੋ, ਘਰ ਦੇ ਪੈਸੇ ਮਿਲੇ ਆ? ਘਰ ਘਰ ਮਿਲੇ ਆ ਤੇ ਜ਼ਮੀਨ ਦੇ ਪੈਸੇ ਨਹੀਂ ਮਿਲੇ। ਫਿਰ ਜੀ ਜ਼ਮੀਨ ਤੇ ਕਬਜ਼ਾ ਕਿਉਂ ਕਰ ਰਹੀ ਪੁਲਿਸ?
ਉਹ ਜ਼ਮੀਨ ਦੇ
ਨਹੀਂ ਨਹੀਂ ਦੱਸੋ ਨਾ, ਜੇ ਉਹਨੂੰ ਉਹਨਾਂ ਨੂੰ ਜ਼ਮੀਨ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਦੱਸੋ ਫਿਰ।
ਦੋ ਹਜ਼ਾਰ ਤੇਰਾਂ ਦਾ
ਜ਼ਮੀਨ ਦੇ ਪੈਸੇ ਨਹੀਂ ਮਿਲੇ।
ਸਮਝਦੇ ਨਹੀਂ, ਜਿਹੜੀ ਡੀਆਈ ਨੇ ਕਮਿਟਮੈਂਟ ਕੀਤੀ ਆ ਉੱਥੇ ਦੇਵੀਦਾਸਪੁਰੇ, ਉੱਥੇ ਕਾਇਮ ਰਹੋ, ਪਚਵੰਜਾ ਦਿਨ ਦੇ ਅੰਦਰ ਅੰਦਰ ਪੈਸੇ ਵਧਾ ਕੇ ਰੇਟ ਤੇ ਫੇਰ ਤੁਹਾਡੇ ਖਾਤਿਆਂ 'ਚ ਪਾ ਕੇ ਤੇ ਫੇਰ ਕਬਜ਼ੇ ਕਰਾਂਗੇ। ਉੱਥੇ ਕਾਇਮ ਕਰੋ ਕਮਿਟਮੈਂਟ ਤੇ। ਕੀ ਗੱਲ, ਤੁਸੀਂ ਉਹਨਾਂ ਨੂੰ ਨਹੀਂ ਮੰਨਦੇ? ਡੀਆਈ
ਡੀਆਈ ਦੀ ਵੱਡਾ ਕਿ ਤੁਸੀਂ ਵੱਡੇ? ਅਸੀਂ ਮੰਨਦੇ ਨਾ। ਸੁਣਾਓ ਕਿੱਥੇ ਲਿਆਓ, ਸੁਣਾਓ, ਲਿਆਓ ਸਾਨੂੰ, ਸੁਣਾਓ ਕਿੱਥੇ।
ਇੱਥੇ ਗਰਦੌਰ ਪਟਵਾਰੀ ਲਿਆਓ ਤੇ ਉਹਨੂੰ ਪਤਾ ਲੱਗੇ ਵੀ ਐਸ ਪਈ ਦੇ ਪੈਸੇ ਦਿੱਤੇ ਆ, ਇਹਦੇ ਨਹੀਂ ਦਿੱਤੇ। ਇੱਥੇ ਆ ਕੇ ਲਿਆਓ ਉਹਨਾਂ ਨੂੰ, ਲਿਆਓ ਇੱਥੇ, ਲਿਆਓ।
ਲਿਆਉਣੇ ਹੋਣੇ।
ਲਿਆਓ ਲਿਆਓ। ਜੇ ਫੇਰ ਪ੍ਰਸ਼ਾਸਨ ਚੜ੍ਹ ਕੇ ਆਇਆ ਵਾ ਰੇਲਵੇ ਟਰੈਕ ਤੇ। ਪੰਤਾਲੀ ਦਿਨ ਦਾ ਟਾਈਮ ਲਿਆ ਸੀ ਆਈਜੀ ਸਾਹਿਬ ਨੇ ਤੇ ਡੀਜੀਪੀ ਪੰਜਾਬ ਨੇ ਕਿ ਪੰਤਾਲੀ ਦਿਨ ਅਸੀਂ ਕਬਜ਼ੇ ਨਹੀਂ ਕਰਾਂਗੇ ਜਿੱਥੇ ਪੇਮੈਂਟ ਨਹੀਂ ਦਿੱਤੀ। ਜਿੱਥੇ ਪੇਮੈਂਟ ਦਾ ਇੱਕ ਪੈਸਾ ਨਹੀਂ ਪਿਆ। ਪ੍ਰਸ਼ਾਸਨ ਅੱਜ ਵੇਖੋ ਹਜ਼ਾਰਾਂ ਦੀ ਤਦਾਦ ਚ ਪੰਜਾਬ ਪੁਲਿਸ ਤੇ ਮੁੱਠੀ ਭਰ ਕਿਸਾਨਾਂ ਦੇ ਧੱਕੇ ਨਾਲ ਫੇਰ ਅੱਜ ਕਬਜ਼ਾ ਕੀਤਾ ਜਾ ਰਿਹਾ ਪੰਜਾਬ ਸਰਕਾਰ ਵੱਲੋਂ। ਇੱਕ ਪੈਸਾ ਪੇਮੈਂਟ ਨਹੀਂ ਪਈ, ਕੋਠੇ ਢਾਏ ਜਾ ਰਹੇ ਬੰਬੀਆਂ ਦੇ। ਵੱਡਾ ਜ਼ਬਰ ਪੰਜਾਬ ਸਰਕਾਰ ਦਾ।
ਬਾਰਡਰ ਰੇਂਜ ਆਈਜੀ ਦੇ ਨਾਲ ਸੱਤ ਤਰੀਕ ਨੂੰ ਰੇਲ ਦੇ ਉੱਤੇ ਕਮਿਟਮੈਂਟ ਹੋਈ ਆ ਕਿ ਪੰਤਾਲੀ ਦਿਨ ਦੇ ਵਿੱਚ ਫੈਸਲਾ ਹੋਊਗਾ, ਉਦੋਂ ਪਹਿਲਾਂ ਹੀ ਜ਼ਮੀਨਾਂ ਤੇ ਕਬਜ਼ਾ ਨਹੀਂ ਲਵਾਂਗੇ। ਅੱਜ ਭਾਰੀ ਪੁਲਿਸ ਦੇ ਬਲ ਦੇ ਨਾਲ ਸਾਡੇ ਪ੍ਰਸ਼ਾਸਨ ਨੂੰ ਵਰਤਿਆ ਜਾ ਰਿਹਾ ਤੇ ਸਾਡੀ ਪੁਲਿਸ ਨੂੰ ਜਿਹੜਾ ਸਾਡੇ ਸਾਹਮਣੇ ਖੜਾ ਕੀਤਾ ਗਿਆ, ਜਿਹੜਾ ਲੁਕਵੇਂ ਰੂਪ ਦੇ ਉੱਤੇ ਸਾਡਾ ਜਿਹੜਾ ਕਾਰਪੋਰੇਟ ਹੈ ਉਹ ਜ਼ਮੀਨਾਂ ਤੇ ਕਬਜ਼ਾ ਕਰ ਰਿਹਾ ਹੈ। ਅਸੀਂ
ਤੁਸੀਂ ਵਿਰੋਧ ਕਿਉਂ ਕਰ ਰਹੇ ਹੋ? ਤੁਸੀਂ ਵਿਰੋਧ ਕਿਉਂ ਕਰ ਰਹੇ ਹੋ?
ਅਸੀਂ ਸ- ਉਹ ਜਿੰਨਾ ਕਿਸਾਨਾਂ ਨੇ ਪੈਸਾ ਨਹੀਂ ਲਿਆ, ਉਹ ਉਹਨਾਂ ਦੇ ਹੱਕ ਦੇ ਵਿੱਚ ਵਿਰੋਧ ਕਰ ਰਹੇ ਹਾਂ। ਅਸੀਂ ਉਹਨਾਂ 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 ਵਿਚਾਰਿਆਂ ਦੀ ਰੋਜੀ ਰੋਟੀ ਲਈ ਵਿਰੋਧ ਕਰ ਰਹੇ ਹਾਂ।
ਪੈਸੇ ਨਹੀਂ ਮਿਲੇ ਇਹਨਾਂ ਨੂੰ।
ਪੈਸੇ ਨਹੀਂ ਮਿਲੇ। ਆ ਕਿੱਥੇ ਆ ਬਜ਼ੁਰਗ ਇੱਕ ਅੱਸੀ ਸਾਲ ਦਾ, ਉਹਦੀ ਦਸ਼ਾ ਵੇਖੋ ਕਿਹੜੀ ਆ। ਉਹ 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 ਅੱਗੇ ਵੀ ਕਲਪ ਕਲਪ ਕੇ ਉਹਨੂੰ ਮਸ਼ੀਨ ਗਾੜੀਆਂ ਚੁੱਕ ਕੇ ਖੜਿਆ। ਇਹ ਇਹ ਦਸ਼ਾ ਵਾ।
ਅੱਗੇ ਆਓ, ਅੱਗੇ।
ਆ ਬਜ਼ੁਰਗ ਜੋ ਦੇਖੋ,
ਆ ਇੱਧਰ ਆਓ,
ਇੱਧਰ ਇੱਧਰ ਗੱਲ ਕਰ।
ਇੱਕ ਮਿੰਟ ਠਹਿਰ ਜਾ।
ਪੁਲਿਸ ਨੂੰ ਵਿਚਾਰੇ ਨੂੰ ਕੀ ਆਖਣਾ?
ਇੱਕ ਮਿੰਟ ਠਹਿਰ ਜਾ।
ਇੱਕ ਮਿੰਟ ਠਹਿਰੋ ਤੁਸੀਂ।
ਤੈਨੂੰ ਕੋਠੀ ਤੇ ਪੈਸੇ ਮਿਲ ਗਏ ਆ ਨਾ? ਮੇਰੀ ਗੱਲ ਸੁਣ ਲੈ, ਕੋਠੀ ਤੇ ਪੈਸੇ ਮਿਲ ਗਏ ਆ? ਮਿਲ ਗਏ ਆ ਪੂਰੇ? ਕਿੰਨੇ ਕਿੰਨੇ ਮਿਲੇ ਆ?
ਬੱਤੀ ਦੇ ਤੇ ਅਠਾਰਾਂ ਮਿਲਿਆ।
ਬੱਤੀ ਤੇ ਅਠਾਰਾਂ ਮਿਲ ਗਿਆ ਤੈਨੂੰ, ਠੀਕ ਆ।
ਦੋ ਮੁੰਡਿਆਂ ਦੇ ਸੀ, ਦੋਵਾਂ ਦੇ।
ਦੋਵਾਂ ਦੇ ਮਿਲ ਗਏ ਤੈਨੂੰ ਪੈਸੇ। ਦੂਜੇ ਤੂੰ ਅਪਲਾਈ ਕਰ, ਤੈਨੂੰ ਪੈਸੇ ਮਿਲ ਜਾਂਦੇ ਆ। ਅਪਲਾਈ ਤੇ ਕਰੇਗਾ, ਉਹਨੂੰ ਬੈਂਕ ਦੀ ਕਾਪੀ ਤੇ ਦੇਏਗਾ।
ਸਰ ਜੀ, ਇੰਨੇ ਨਾਲ ਅਪਲਾਈ ਕੀਤਾ, ਇਹ ਇੰਨੇ ਨਾਲ ਜ਼ਮੀਨ ਆ ਜਾਂਦੀ ਆ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੁਲਿਸ ਦੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।